ਮਹਿਮਾ ਵਰਨ ਨਾ, ਵਰਨ ਨਾ ਸਾਕਉ। ਤੂੰ ਠਾਕੁਰ ਊਚ ਭਗਵਾਨਾ। ਤੂੰ ਠਾਕੁਰ ਊਚ, ਤੂੰ ਠਾਕੁਰ ਊਚ, ਠਾਕੁਰ ਊਚ ਭਗਵਾਨਾ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਮੇਰਾ। ਕੋਈ ਨਾਉ ਨਾ, ਨਾਉ ਨਾ ਜਾਣੈ, ਕੋਈ ਨਾਉ ਨਾ ਜਾਣੈ ਮੇਰਾ। ਬਿਨਤਿ ਕਰੋ, ਬਿਨਤਿ ਕਰੋ, ਬਿਨਤਿ ਕਰੋ, ਬਿਨਤਿ ਕਰੋ, ਅਰਦਾਸ, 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 ਅਰਦਾਸ। ਬਿਨਤਿ ਕਰੋ, ਬਿਨਤਿ ਕਰੋ, ਅਰਦਾਸ, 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 ਅਰਦਾਸ। ਸੁਨਹੁ ਜੇ ਠਾਕੁਰ ਭਾਵੈ। ਸੁਨਹੁ ਜੇ ਠਾਕੁਰ ਭਾਵੈ, ਸੁਨਹੁ ਜੇ ਠਾਕੁਰ ਭਾਵੈ। ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ। ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਅਰਦਾਸ, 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 ਅਰਦਾਸ। ਬਿਨਤਿ ਕਰੋ, ਬਿਨਤਿ ਕਰੋ ਅਰਦਾਸ, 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 ਅਰਦਾਸ। ਪ੍ਰਭ ਦਾਤੋ ਦਾਤਾ, ਪਰਿਓ ਜਾਚਕ ਇਕ ਸਰਨਾ। ਪ੍ਰਭ ਦਾਤੋ ਦਾਤਾ, ਪਰਿਓ ਜਾਚਕ ਇਕ ਸਰਨਾ। ਮਿਲੈ ਦਾਨ ਸੰਤ ਰੇ, ਜਿਹ ਲਗ ਪਾਜਲ ਤਰਨਾ। ਮਿਲੈ ਦਾਨ ਸੰਤ ਰੇ, ਜਿਹ ਲਗ ਪਾਜਲ ਤਰਨਾ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ
ਠਹਿਰਾਵੈ। ਅਰਦਾਸ, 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 ਬਿਨਤਿ ਕਰੋ, ਬਿਨਤਿ ਕਰੋ। ਅਰਦਾਸ, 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 ਬਿਨਤਿ ਕਰੋ, ਬਿਨਤਿ ਕਰੋ। ਅਰਦਾਸ, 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 ਅਰਦਾਸ। ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇਕ ਨਾਮ ਧਰਮ। ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਬਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰਬ੍ਰਹਮ। ਪ੍ਰਗਟ ਸਬਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰਬ੍ਰਹਮ। ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ,
ਇਹੋ ਮਨ ਠਹਿਰਾਵੈ।
ਅਰਦਾਸ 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 ਅਰਦਾਸ। ਬਿਨਤਿ ਕਰੋ, ਬਿਨਤਿ ਕਰੋ। ਅਰਦਾਸ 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 ਅਰਦਾਸ। ਬਿਨਤਿ ਕਰੋ, ਬਿਨਤਿ ਕਰੋ। ਅਰਦਾਸ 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 ਅਰਦਾਸ। ਸੁਨਹੁ ਜੇ ਠਾਕੁਰ
ਭਾਵੈ,
ਸੁਨਹੁ ਜੇ ਠਾਕੁਰ ਭਾਵੈ। ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ,
ਇਹੋ ਮਨ ਠਹਿਰਾਵੈ। ਅਰਦਾਸ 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 ਅਰਦਾਸ। ਬਿਨਤਿ ਕਰੋ, ਬਿਨਤਿ ਕਰੋ। ਅਰਦਾਸ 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 ਅਰਦਾਸ। ਪ੍ਰਭ ਦਾ ਤੂੰ ਦਾਤਾ, ਪਰਿਓ ਜਾਚਕ ਇਕ ਸਰਣਾ।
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 ਮਿਲੇ ਦਾਨ ਸੰਤਰੇ, ਜਿਹ ਲਗ ਭੌਜਲ ਤਰਨਾ।
ਮਿਲੇ ਦਾਨ ਸੰਤਰੇ, ਜਿਹ ਲਗ ਭੌਜਲ ਤਰਨਾ।
ਦੇਹੁ ਦਰਸ ਮਨ ਚਾਉ ਭਗਤ, ਇਹੋ ਮਨ ਠਹਿਰਾਵੈ।
ਦੇਹੁ ਦਰਸ ਮਨ ਚਾਉ ਭਗਤ,
ਇਹੋ ਮਨ ਠਹਿਰਾਵੈ।
ਅਰਦਾਸ, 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 ਬਿਨਤਿ ਕਰੋ, ਬਿਨਤਿ ਕਰੋ। ਅਰਦਾਸ, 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 ਅਰਦਾਸ।